ਪੰਜਾਬ ਪੁਲਿਸ ਅਤੇ ਬੀਐਸਐਫ ਨੂੰ ਚੱਕਮਾ ਦੇਣ ਵਾਲਾ ਵਿਅਕਤੀ ਜਦੋਂ ਪੁਲਿਸ ਨੇ ਲਿਆ ਰਿਮਾਂਡ ਤਾਂ ਉਸਨੇ ਦੱਸਿਆ ਕਿ ਇਹ ਹੈਰੋਇਨ ਉਸਨੇ ਮੋਟਰ ਦੇ ਪਾਈਪ ਵਿੱਚ ਫਸਾਈ ਹੋਈ ਹੈ ਇਸ ਮੌਕੇ ਤੇ ਦੇਖੋ ਤਸਵੀਰਾਂ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਜਿਹੜੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਇਸੇ ਤਹਿਤ ਜਿਹੜਾ ਦਾਲਪਿੰਡ ਦੇ ਵਿੱਚ ਇੱਕ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਵੱਲੋਂ ਤੇ ਆਪਣੇ ਆਮ ਲੋਕਾਂ ਵੱਲੋਂ ਡਿਵੈਲਪ ਹੋਈ ਸੀ ਕਿ ਇੱਕ ਨੌਜਵਾਨ ਵਿਅਕਤੀ ਦਾ ਕਣਕ ਦੇ ਵਿੱਚ ਪਿੰਡ ਦਾ ਵਾਸੀ ਨਹੀਂ ਹੈ ਤੇ ਕਣਕ ਦੇ ਵਿੱਚ ਕੁਝ ਲੱਭ ਰਿਹਾ ਤੁਰੰਤ ਕਾਰਵਾਈ ਕਰਦੇ ਹੋਏ ਬੀਐਸਰ ਤੇ ਪੰਜਾਬ ਪੁਲਿਸ ਨੇ ਉਹਨੂੰ ਕਾਬੂ ਕੀਤਾ ਜਦੋਂ ਇਹਦੀ ਵੈਰੀਫਿਕੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹਨੇ ਡਰੋਨ ਰਾਹੀਂ ਗਤੀਵਿਧੀ ਕਰਦੇ ਹੋਏ ਇੱਕ ਜਿਹੜਾ ਹੈਰੋਨਾ ਉਹ ਪਾਕਿਸਤਾਨ ਤੋਂ ਭਾਰਤੋਂ ਮੰਗਵਾਈ ਹੈ ਇਨੂੰ ਤੁਰੰਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਇਸ ਦੇ ਖਿਲਾਫ ਐਫ ਆਈ ਆਰ ਨੰਬਰ 30 ਡੇਟਡ ਜਿਹੜੀ ਹੈ ਗਿਆ 19/3/24 ਅੰਡਰ ਸੈਕਸ਼ਨ ਜਿਹੜੀ 10 11 12 에어ਕ੍ਰਾਫਟ ਐਕਟ ਤੇ 21 ਐਨ ਡੀ ਪੀਆ ਸੈਕਟ ਦਰਜ ਰਜਿਸਟਰ ਕਰ ਲਿਆ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਨੂੰ ਪੇਸ਼ ਅਦਾਲਤ ਕੀਤਾ ਗਿਆ ਅਦਾਲਤ ਦੇ ਵਿੱਚ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨੇ ਰਿਮਾਂਡ ਇਹਦੇ ਕੋਲੋਂ ਪੁੱਛਗਿੱਛ ਕਰਦੇ ਹੋਏ ਇਹਨੇ ਜਿਹੜੀ ਫਰਦਰ ਇਨਕਸ਼ਾਫ ਮੁਤਾਬਕ ਅੱਧਾ ਕੱਲੋ ਹੈਰੋਨ ਜਿਹੜੀ ਆ ਰਿਕਵਰ ਕਰਾਈ ਹੈ ਜਿਸ ਨੂੰ ਕਬਜ਼ੇ ਵਿੱਚ ਲੈ ਕੇ ਤੇ ਅੱਜ ਫਿਰ ਪੇਸ਼ ਅਦਾਲਤ ਕੀਤਾ ਗਿਆ ਮੈਂ ਇਥੇ ਦੱਸਣਾ ਚਾਹਾਂਗਾ ਕਿ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਹੋਰ ਦੋ ਵਿਅਕਤੀ ਸੀ ਇੱਕ ਦਾ ਨਾਮ ਜੀਪੀ ਸਿੰਘ ਤੇ ਦੂਜੇ ਦਾ ਦਵਿੰਦਰ ਸਿੰਘ ਸੀ ਇਹਨਾਂ ਨੂੰ ਵੀ ਇਸ ਮੁਕਦਮੇ ਦੇ ਵਿੱਚ ਜਦਾਬਾ ਨਾਮਜ਼ਦ ਕੀਤਾ ਗਿਆ ਇਹਦੇ ਵਿੱਚ ਜਿਹੜਾ ਜੀਪੀ ਸਿੰਘ ਦੂਸਰਾ ਦੋਸ਼ੀ ਪੁਹਾੜਕੇ ਦਾ ਰਹਿਣ ਵਾਲਾ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਹਰ ਉਪਰਾਲਾ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਐਕਟੀਵਿਟੀ ਡਰੋਨ ਰਾਹੀਂ ਆਈ ਹੈ ਜਿਹੜੀ ਮੌਕੇ ਦੀ ਐਵੀਡੈਂਸ ਕਲੈਕਟ ਹੋਈ ਸੀ ਉਸ ਮੁਤਾਬਕ ਜਿਹੜਾ ਡਰੋਨ ਆ ਉਹ ਸਮਾਨ ਸੁੱਟ ਕੇ ਤੇ ਵਾਪਸ ਚਲਾ ਗਿਆ ਸੀ ਸੋ ਮੁਕਦਮਾ ਜਿਹੜਾ ਇਹਦੇ ਚ ਦਰਜ ਕਰ ਲਿਆ ਇਹਦੀ ਤਫ਼ਤੀਸ਼ ਜਾਰੀ ਹੈ ਇਹਦੀ ਹਰ ਟੈਕਨੀਕਲ ਤਰੀਕੇ ਨਾਲ ਹੋਰ ਵੀ ਤਫ਼ਤੀਸ਼ ਕੀਤੀ ਜਾਊਗੀ ਦੂਸਰਾ ਮੈਂ ਇਥੇ ਜਿਹੜੇ ਇਸ ਸਮਗਲਨ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਹੈ ਉਹਨਾਂ ਨੂੰ ਤਾੜਨਾ ਵੀ ਦਿੰਨਾ ਕਿ ਆਪਣੀਆਂ ਇਹਨਾਂ ਗਤੀਵਿਧੀਆਂ ਤੋਂ ਬਾਜ਼ ਆ ਜਾ ਨਹੀਂ ਤਾਂ ਜਿੱਦਾਂ ਅਸੀਂ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਵਿਅਕਤੀ ਜਿਹੜੇ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਲੱਭ ਕੇ ਜੇਲ੍ਹ 'ਚ ਭੇਜਦੇ ਤੋਂ ਉਹਨਾਂ ਦੇ ਵੀ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਫੜਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਦਾਂਗੇ ਦੂਸਰਾ ਮੈਂ ਇੱਥੇ ਨਾ ਕਈ ਵਿਅਕਤੀ ਇਹਨਾਂ ਧੰਦਿਆਂ ਦੇ ਵਿੱਚ ਪੈ ਕੇ ਕੁਝ ਜਾਇਦਾਦਾਂ ਬਣਾਉਂਦੇ ਨੇ ਮੈਂ ਇੱਥੇ ਦੱਸਣਾ ਤੇ ਕਲੀਅਰ ਕਰਨਾ ਚਾਹੁੰਦਾ ਕਿ ਇੱਕ 68 ਐਫ ਦੀ ਕਾਰਵਾਈ ਹੁੰਦੀ ਆ ਉਹਦੇ ਵਿੱਚ ਜਿਹੜੇ ਸਮਗਲਨਾਂ ਦੌਰਾਂ ਬਣਾਏ ਗਿਆਂ ਆ ਅਵੈਧ ਜਿਹੜੀਆਂ ਜਾਇਦਾਦਾਂ ਸਮੱਗਰੀਆਂ ਇਹਨਾਂ ਸਾਰਿਆਂ ਨੂੰ ਜ਼ਬਤ ਕੀਤਾ ਜਾਂਦਾ ਸੋ ਮੈਂ ਇਥੇ ਆਮ ਲੋਕਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੀਐਸਆਰ ਤੇ ਪੰਜਾਬ ਪੁਲਿਸ ਦਾ ਪੂਰਨ ਸਹਿਯੋਗ ਦਿੱਤਾ ਸਰਚ ਆਪਰੇਸ਼ਨ ਚ ਵੀ ਸਹਿਯੋਗ ਦਿੱਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਹਿਯੋਗ ਦਿੱਤਾ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਤੇ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਰਵਾਇਤ ਦੇ ਮੁਤਾਬਕ ਜਿਹੜੇ ਆ ਪੂਰਨ ਤੌਰ ਤੇ ਜਿਹੜਾ ਇਨਾਮ ਜ਼ਰੂਰ ਦਿੱਤਾ ਜਾਊਗਾ ਥੈਂਕ ਯੂ